ਕਸਟਮਰ ਕਹਿੰਦੇ ਆ ਪਾਰਟੀ ਵੇਅਰ ਕਲੈਕਸ਼ਨਸ ਲੈਣਾ ਹੈ, ਬਟ ਹੁੰਦਾ ਕੀ ਹੈ, ਦੁਕਾਨਦਾਰ ਕੋਲ ਪਾਰਟੀ ਵੇਅਰ ਕਲੈਕਸ਼ਨ ਦਾ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਆਪਣੇ ਕਸਟਮਰ ਨੂੰ ਕੀ ਚਾਹੀਦਾ ਹੈ। ਤਾਂ ਸਿੱਧੀ ਜੀ ਗੱਲ ਹੈ, ਕਸਟਮਰ ਨੂੰ ਪੁੱਛਣਾ ਪੈਂਦਾ ਹੈ ਕਿ ਉਹਨਾਂ ਨੂੰ ਕਿਸ ਟਾਈਪ ਦੇ ਪਾਰਟੀ ਵੇਅਰ ਕਲੈਕਸ਼ਨ ਚਾਹੀਦੇ ਆ, ਉਹਨਾਂ ਦੀ ਡਿਮਾਂਡ ਕਿਹੜੀ ਹੈ, ਉਹਨਾਂ ਦੀ ਸਿਟੀ 'ਚ ਕਿਹੜਾ ਕਲੈਕਸ਼ਨ ਚੱਲਦਾ ਹੈ ਜਾਂ ਫਿਰ ਉਹ ਕਿਸ ਕਲੈਕਸ਼ਨ ਦਾ ਪ੍ਰੈਫਰੈਂਸ ਦਿੰਦੇ ਨੇ। ਉਹੀ ਕਲੈਕਸ਼ਨ ਉਹਨਾਂ ਦਿਖਾਓਗੇ ਤਾਂ ਹੀ ਕਸਟਮਰ ਲੈ ਕੇ ਜਾਊਗਾ ਨਾ। ਐਵੇਂ ਨਹੀਂ ਕਿ ਤੁਸੀਂ ਕੋਈ ਵੀ ਕਲੈਕਸ਼ਨ ਉਹਨੂੰ ਦੇ ਦੋਗੇ ਕਿ ਲੋ ਜੀ ਚੱਕੋ, ਆਹੀ ਕਲੈਕਸ਼ਨ ਆਪਣੇ ਕੋਲ। ਇਸ ਤਰੀਕੇ ਨਾਲ ਡੀਲ ਕਰਨ ਦੇ ਨਾਲ ਬਿਜ਼ਨਸ ਨਹੀਂ ਚੱਲ ਸਕਦਾ। ਤੇ ਚਲੋ ਮੈਂ ਤੁਹਾਨੂੰ ਕੁਝ ਪਾਰਟੀ ਵੇਅਰ ਕਲੈਕਸ਼ਨ ਦਿਖਾ ਦੇਣੀ ਆ ਅੱਜ ਇਸ ਵੀਡੀਓ ਦੇ ਅੰਦਰ, ਨਾਲੇ ਤੁਹਾਨੂੰ ਇਹ ਵੀ ਦੱਸਾਂਗੇ ਤੁਸੀਂ ਆਪਣੇ ਕਸਟਮਰ ਨੂੰ ਕਿਸ ਤਰੀਕੇ ਦੇ ਨਾਲ ਉਹ ਕਲੈਕਸ਼ਨ ਸੈਲ ਕਰਨਾ ਹੈ ਤੇ ਕਿਵੇਂ ਤੁਹਾਡੇ ਕਸਟਮਰ ਉਹ ਕਲੈਕਸ਼ਨਸ ਲੈ ਕੇ ਜਾਣਗੇ, ਕਿ ਕਿਵੇਂ ਉਹਨਾਂ ਨੂੰ ਕਲੈਕਸ਼ਨ ਪਸੰਦ ਆਊਗਾ। ਉਹ ਸਾਰੀ ਚੀਜ਼ਾਂ ਬਾਰੇ ਆਪਾਂ ਡਿਸਕਸ ਕਰਾਂਗੇ ਇਸ ਵੀਡੀਓ ਦੇ ਅੰਦਰ। ਤਾਂ ਸ਼ੁਰੂ ਕਰਦੇ ਹਾਂ ਅੱਜ ਦਾ ਕਲੈਕਸ਼ਨ ਚੈੱਕ ਆਊਟ ਕਰਨ, ਨਾਲੇ ਬਾਕੀ ਸਾਰੀ ਡਿਸਕਸ਼ਨ ਇਸੇ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਹੋ ਤੁਸੀਂ ਸਾਰੇ? ਅੱਜ ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਤਾਂ ਅੱਜ ਆਪਾਂ ਗੱਲ ਕਰ ਰਹੇ ਸੀ ਕਿ ਕਸਟਮਰ ਨੂੰ ਕਿਵੇਂ ਆਪਾਂ ਨੂੰ ਕਲੈਕਸ਼ਨ ਦਿਖਾਣਾ ਹੈ, ਕਿਸ ਤਰੀਕੇ ਨਾਲ ਕਲੈਕਸ਼ਨ ਕਸਟਮਰ ਲੈ ਕੇ ਜਾ ਸਕਦਾ ਹੈ, ਨਾਲ ਦੀ ਨਾਲ ਕਸਟਮਰ ਨੂੰ ਕਿਹੜਾ ਕਲੈਕਸ਼ਨ ਚਾਹੀਦਾ ਹੈ ਆਪਾਂ ਕਿਵੇਂ ਪਤਾ ਕਰਾਂਗੇ। ਤੁਸੀਂ ਆਪਣੇ ਕਸਟਮਰ ਦੇ ਅੱਗੇ ਦੋ ਤਿੰਨ ਪੀਸ ਰੱਖੋ, ਕਸਟਮਰ ਦੀ ਚੋਇਸ ਦਾ ਤੁਹਾਨੂੰ ਆਪੇ ਪਤਾ ਲੱਗ ਜਾਊਗਾ ਕਸਟਮਰ ਨੂੰ ਕਿਸ ਟਾਈਪ ਦੇ ਆਰਟੀਕਲ ਚਾਹੀਦੇ। ਜੇ ਨਹੀਂ ਵੀ ਲੱਗਦਾ, ਉਹਨਾਂ ਕੋਲੋਂ ਪੁੱਛੋ ਕਿ ਉਹਨਾਂ ਨੇ ਕਿਸ ਟਾਈਪ ਦੇ ਆਰਟੀਕਲ ਪਰਚੇਸ ਕਰਨੇ, ਉਹ ਤੁਹਾਨੂੰ ਆਪਣੇ ਆਪ ਦੱਸਣਗੇ। ਉਹਨਾਂ ਕੋਲ ਕੋਈ ਰੈਫਰੈਂਸ ਫੋਟੋ ਹੋਊਗੀ, ਉਹ ਤੁਹਾਨੂੰ ਦਿਖਾਣਗੇ ਕਿ ਸਾਨੂੰ ਇਸ ਟਾਈਪ ਦੀ ਕਲੈਕਸ਼ਨ ਚਾਹੀਦੀ ਹੈ। ਫਿਰ ਉਹਨਾਂ ਨੂੰ ਸਿਮਿਲਰ ਜਾਂ ਉਸ ਟਾਈਪ ਦੇ ਹੀ ਆਰਟੀਕਲ ਚੈੱਕ ਕਰਾਓ ਤੇ ਉਹਦੇ ਵਿੱਚ ਉਹਨਾਂ ਨੂੰ ਦੱਸੋ ਕਿ ਇਹ ਆਪਣੀ ਫੈਬਰਿਕ ਕੁਆਲਿਟੀ ਹੈ, ਇਹ ਡਿਜ਼ਾਈਨ ਪੈਟਰਨ ਹੈ। ਮਤਲਬ ਹਰ ਇੱਕ ਚੀਜ਼ ਬਾਰੇ ਤੁਹਾਨੂੰ ਦੱਸਣਾ ਪਊਗਾ ਤਾਂ ਹੀ ਕਸਟਮਰ ਉਹਨਾਂ ਚੀਜ਼ਾਂ ਤੇ ਅਟਰੈਕਟ ਹੋ ਸਕਦਾ ਹੈ। ਤੁਸੀਂ ਕਦੇ ਦੇਖਿਆ ਕਿ ਕਸਟਮਰ ਦੇ ਅੱਗੇ ਤੁਸੀਂ ਇੱਕ ਪੀਸ ਰੱਖਤਾ, ਆ ਲੋ ਚੱਕੋ ਆ ਕਲੈਕਸ਼ਨ ਹੈ, ਕੋਈ ਨਹੀਂ ਲੈ ਕੇ ਜਾਂਦਾ। ਚਲੋ ਫਿਰ ਮੈਂ ਤੁਹਾਨੂੰ ਵੀ ਕੁਝ ਆਰਟੀਕਲ ਚੈੱਕ ਕਰਾਨੀ ਹੈ ਜਿਹੜੇ ਤੁਹਾਡੇ ਕਸਟਮਰ ਨੂੰ ਪਸੰਦ ਆਣਗੇ। ਸਭ ਤੋਂ ਪਹਿਲਾਂ ਆਪਾਂ ਆਰਟੀਕਲ ਦੇਖਣਾ ਸ਼ੁਰੂ ਕਰਾਂਗੇ ਇੱਥੋਂ। ਫਰਸਟ ਕਲੈਕਸ਼ਨ ਮੈਂ ਤੁਹਾਨੂੰ ਦਿਖਾ ਰਹੀ ਹਾਂ ਜਾਮ ਸਿਲਕ ਫੈਬਰਿਕ ਦੇ ਅੰਦਰ। ਆਰਟੀਕਲ ਦੇਖ ਸਕਦੇ ਹੋ, ਅਪਰੋਕਸ ਤਿੰਨ ਮੀਟਰ ਦਾ ਬਾਟਮ ਆ ਜਾਊਗਾ। ਨਾਲ ਦੀ ਨਾਲ ਤੁਹਾਨੂੰ ਇਹਦੇ ਵਿੱਚ ਕਾਫੀ ਪਿਆਰਾ ਜਿਹਾ ਜ਼ਰੀ ਦੇ ਨਾਲ ਮਿਲ ਜਾਂਦਾ ਹੈ ਸਿਰੋਸਕੀ ਡਾਇਮੰਡ, ਯਾਨੀ ਕਿ ਸਟੋਨ ਦਾ ਵਰਕ। ਇਹ ਰਿਹਾ ਜੀ ਇਹਦਾ ਦੁਪੱਟਾ, ਪੂਰੇ ਦੁਪੱਟੇ ਤੇ ਤੁਹਾਨੂੰ ਜ਼ਰੀ ਦਾ ਵਰਕ ਵੇਖਣ ਨੂੰ ਮਿਲੂਗਾ। ਇਹਦੇ ਵਿੱਚ ਆਣਗੇ ਜੀ ਚਾਰ ਪੀਸ, ਕਿਉਂਕਿ ਸਿੰਗਲ ਪੀਸ ਆਪਾਂ ਡੀਲ ਨਹੀਂ ਕਰਦੇ। ਮਤਲਬ ਤੁਹਾਨੂੰ ਜੋ ਵੀ ਕਲੈਕਸ਼ਨ ਮਿਲੂਗਾ ਉਹ ਪੂਰਾ ਸੈੱਟ ਵਾਈਜ਼ ਮਿਲਣ ਵਾਲਾ ਹੈ। ਚਲੋ ਇੱਕ ਹੋਰ ਆਰਟੀਕਲ ਤੁਹਾਨੂੰ ਇੱਥੇ ਚੈੱਕ ਕਰਾਉਂਦੇ ਆ। ਇਹ ਆਊਗਾ ਜੀ ਆਪਣਾ ਡੋਲਾ ਸਿਲਕ ਫੈਬਰਿਕ ਦੇ ਅੰਦਰ। ਆ ਸਾਰੇ ਕਲੈਕਸ਼ਨ ਆਪਾਂ ਪਾਰਟੀ ਵੇਅਰ ਦੇਖਣ ਲੱਗੇ ਆ ਤੇ ਸਾਰਾ ਹੀ ਕਲੈਕਸ਼ਨ ਤੁਹਾਨੂੰ ਫੈਕਟਰੀ ਰੇਟ ਮਿਲੂਗਾ, ਕਿਉਂਕਿ ਆਪਣਾ ਅਜਮੇਰਾ ਫੈਸ਼ਨ ਦਾ ਔਨ ਬ੍ਰਾਂਡਡ ਕਲੈਕਸ਼ਨ ਹੈ ਤੇ ਅਜਮੇਰਾ ਫੈਸ਼ਨ ਹਰ ਇੱਕ ਪ੍ਰੋਡਕਟ 'ਚ ਡੀਲ ਕਰਦਾ ਹੈ ਤੇ ਜਿਹੜੇ ਵੀ ਕਲੈਕਸ਼ਨ ਤੁਸੀਂ ਇੱਥੋਂ ਪਰਚੇਸ ਕਰਦੇ ਹੋ ਉਹ ਸਾਰੇ ਕਲੈਕਸ਼ਨ ਤੁਹਾਨੂੰ ਇੱਥੇ ਫੈਕਟਰੀ ਰੇਟ ਹੀ ਮਿਲ ਜਾਂਦੇ ਆ। ਚਲੋ ਇੱਕ ਹੋਰ ਆਰਟੀਕਲ ਤੁਹਾਨੂੰ ਚੈੱਕ ਕਰਾ ਦੇਣਾ। ਇੱਕ ਆਹ ਵਾਲਾ ਆਰਟੀਕਲ ਚੈੱਕ ਕਰੋ, ਇਹ ਵੀ ਬਹੁਤ ਹੀ ਜ਼ਿਆਦਾ ਘੈਂਟ ਹੈ। ਲੈਵੈਂਡਰ ਕਲਰ ਦਾ ਪੀਸ ਆਉਣ ਵਾਲਾ ਹੈ। ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨਾ ਹੀ ਸੋਹਣਾ ਡਿਜ਼ਾਈਨ ਰਹੂਗਾ ਇਹਦਾ, ਜ਼ਰੀ ਦਾ ਵਰਕ ਕੀਤਾ ਗਿਆ ਹੈ। ਫੈਬਰਿਕ ਦੀ ਗੱਲ ਕਰ ਲੈਂਦੇ ਹਾਂ, ਤੁਹਾਨੂੰ ਇਹਦੇ ਵਿੱਚ ਕ੍ਰਸ਼ ਫੈਬਰਿਕ ਦੇਖਣ ਨੂੰ ਮਿਲ ਜਾਂਦਾ ਹੈ, ਥੱਲੇ ਬਾਰਡਰ ਲੱਗਿਆ ਹੋਇਆ ਬਹੁਤ ਘੈਂਟ ਜਿਹਾ। ਨਾਲੇ ਇਹ ਰਿਹਾ ਇਹਦਾ ਦੁਪੱਟਾ, ਦੁਪੱਟਾ ਵੀ ਚੈੱਕ ਕਰੋਗੇ ਨਾ ਬਹੁਤ ਜ਼ਿਆਦਾ ਹੈਵੀ ਹੈ। ਚਲੋ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਓਪਨ ਕਰਕੇ ਦਿਖਾ ਦਿੰਦੀ ਹਾਂ। ਆ ਦੇਖੋ, ਪੂਰਾ ਦੁਪੱਟਾ ਹੈਵੀ ਆਉਣ ਵਾਲਾ ਹੈ। ਆ ਲਓ ਚੈੱਕ ਕਰੋ, ਹੈ ਨਾ ਸੋਹਣਾ ਜਿਹਾ ਦੁਪੱਟਾ। ਨਾਲੇ ਸਾਈਡ ਤੁਸੀਂ ਇਸ ਤਰ੍ਹਾਂ ਦੇ ਡਿਜ਼ਾਈਨ ਵੀ ਚੈੱਕ ਕਰ ਸਕਦੇ ਹੋ ਜਿਹਦੇ ਵਿੱਚ ਬੋਰਿੰਗ ਵਰਕ ਕੀਤਾ ਗਿਆ ਹੈ। ਜੀ ਹਾਂ, ਇਸ ਦੁਪੱਟੇ ਤੁਹਾਨੂੰ ਬੋਰਿੰਗ ਵਰਕ ਵੇਖਣ ਨੂੰ ਮਿਲ ਜਾਂਦਾ ਹੈ, ਜਿਹੜਾ ਕਿ ਬਹੁਤ ਕਲਾਸੀ ਲੱਗ ਰਿਹਾ ਕਿ ਸੂਟ ਦੇ ਅੰਦਰ ਸੀਗਾ, ਡੈਫੀਨੇਟਲੀ ਤੁਹਾਨੂੰ ਦੁਪੱਟੇ ਤੇ ਮਿਲੂਗਾ ਹੀ ਮਿਲੂਗਾ। ਤੇ ਬਾਕੀ ਕਾਫੀ ਸਾਰੇ ਆਪਣੇ ਕੋਲ ਇਸ ਫੈਬਰਿਕ ਦੇ ਅੰਦਰ ਹੋਰ ਤੁਹਾਨੂੰ ਡਿਜ਼ਾਈਨਸ ਮਿਲ ਜਾਣਗੇ। ਮਤਲਬ ਸਿਰਫ ਇਹ ਸਿੰਗਲ ਡਿਜ਼ਾਈਨ ਨਹੀਂ ਹੈਗਾ, ਇਹਦੇ ਵਿੱਚ ਹੋਰ ਵੀ ਬਹੁਤ ਸਾਰੇ ਡਿਜ਼ਾਈਨ ਪੈਟਰਨ ਅਵੇਲੇਬਲ ਨੇ। ਚਲੋ ਇੱਕ ਹੋਰ ਆਰਟੀਕਲ ਤੁਹਾਨੂੰ ਚੈੱਕ ਕਰਾਉਂਦੇ ਆ। ਇੱਕ ਆਹ ਵਾਲਾ ਆਰਟੀਕਲ ਤੁਸੀਂ ਚੈੱਕ ਕਰ ਸਕਦੇ ਹੋ, ਜਿਹੜਾ ਗ੍ਰੀਨ ਕਲਰ ਦਾ ਪੀਸ ਆਉਣ ਵਾਲਾ ਹੈ, ਮਹਿੰਦੀ ਗ੍ਰੀਨ ਕਲਰ ਦਾ ਆਰਟੀਕਲ ਹੈ, ਹੈਂਡਵਰਕ ਦਾ ਟੱਚ ਅਪ ਦਿੱਤਾ ਗਿਆ ਹੈ, ਥ੍ਰੈਡ ਵਰਕ ਦਾ ਪੀਸ ਆ ਜਾਊਗਾ। ਨਾਲੇ ਇਹ ਰਿਹਾ ਜੀ ਇਹਦਾ ਦੁਪੱਟਾ, ਦੁਪੱਟੇ ਤੇ ਵੀ ਵਰਕ ਆਉਣ ਵਾਲਾ ਹੈ। ਤੇ ਆਪਣੇ ਕੋਲ ਇਸ ਤਰੀਕੇ ਦੇ ਕਲੈਕਸ਼ਨ ਸ਼ੁਰੂ ਹੋਣ ਵਾਲੇ ਨੇ ਸਿਰਫ ਔਰ ਸਿਰਫ ਤਿੰਨ ਸੌ ਨੜਿੰਨਵੇਂ ਦੀ ਸਟਾਰਟਿੰਗ ਪ੍ਰਾਈਸ ਤੋਂ। ਜੀ ਹਾਂ, ਡਿਜ਼ਾਈਨਰ ਕਲੈਕਸ਼ਨ ਤੁਹਾਨੂੰ ਇਹਦੇ ਤਿੰਨ ਸੌ ਨੜਿੰਨਵੇਂ ਦੀ ਸਟਾਰਟਿੰਗ ਪ੍ਰਾਈਸ ਤੋਂ ਮਿਲਣਾ ਸ਼ੁਰੂ ਹੋ ਜਾਂਦੇ ਹੈ। ਤੁਹਾਨੂੰ ਕਸਟਮਰ ਨੂੰ ਦੱਸਣਾ ਹੈ ਕਿ ਇਸ ਫੈਬਰਿਕ ਦੀ ਕੁਆਲਿਟੀ ਕੀ ਹੈ। ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਇਹ ਤੁਹਾਨੂੰ ਕਰੰਚੀ ਫੈਬਰਿਕ ਮਿਲ ਜਾਂਦਾ ਹੈ। ਤੁਸੀਂ ਕਸਟਮਰ ਨੂੰ ਕਹੋਗੇ ਕਿ ਇਹ ਕਰੰਚੀ ਫੈਬਰਿਕ ਹੈ ਮੈਮ, ਇਹਦੇ ਉੱਤੇ ਹੈਂਡਵਰਕ ਕੀਤਾ ਗਿਆ ਹੈ, ਹੱਥਾਂ ਨਾਲ ਕੰਮ ਕੀਤਾ ਗਿਆ ਹੈ, ਸਾਡੇ ਕਾਰੀਗਰ ਨੇ ਕੰਮ ਕੀਤਾ ਹੈ, ਇਹ ਮਸ਼ੀਨ ਵਰਕ ਨਹੀਂ ਹੈਗਾ। ਨਾਲ ਦੀ ਨਾਲ ਤੁਹਾਨੂੰ ਬਾਰਡਰ ਮਿਲ ਜਾਂਦਾ ਹੈ। ਮਤਲਬ ਹਰ ਇੱਕ ਚੀਜ਼ ਤੁਹਾਨੂੰ ਦੱਸਣੀ ਪੈਣੀ ਆਪਣੇ ਵਿਊਅਰਸ ਨੂੰ, ਆਪਣੇ ਕਸਟਮਰਸ ਨੂੰ, ਤਾਂ ਹੀ ਉਹ ਸਿਲੈਕਸ਼ਨ ਕਰਨਗੇ। ਜਿਵੇਂ ਕਿ ਇੱਕ ਆਹ ਵਾਲਾ ਚੈੱਕ ਕਰੋ, ਇਹ ਵਾਲਾ ਪੀਸ ਤੁਸੀਂ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ ਤੁਹਾਨੂੰ। ਸਿਮਰ ਔਰਗੈਂਜ਼ਾ ਫੈਬਰਿਕ ਆਉਣ ਵਾਲਾ ਹੈ ਜਾਂ ਫਿਰ ਟਿਸ਼ੂ ਔਰਗੈਂਜ਼ਾ ਤੁਸੀਂ ਕਹਿ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਬੋਰਿੰਗ ਵਰਕ ਵੇਖਣ ਨੂੰ ਮਿਲੂਗਾ, ਥੱਲੇ ਬਾਰਡਰ ਦਿੱਤਾ ਗਿਆ ਹੈ, ਨਾਲ ਦੀ ਨਾਲ ਇਹਦੇ ਵਿੱਚ ਤੁਹਾਨੂੰ ਓਰੀਜਨਲ ਮਿਰਰ ਵਰਕ ਦਾ ਟੱਚ ਅਪ ਮਿਲ ਜਾਂਦਾ ਹੈ। ਆ ਚੈੱਕ ਕਰੋ, ਇਹ ਪੂਰਾ ਓਰੀਜਨਲ ਮਿਰਰ ਦਾ ਵਰਕ ਕੀਤਾ ਗਿਆ ਹੈ। ਤੇ ਜਿਹੜਾ ਤੁਸੀਂ ਬੋਰਿੰਗ ਵਰਕ ਚੈੱਕ ਕਰੋ ਨਾ, ਇਹ ਬਹੁਤ ਹੀ ਧਿਆਨ ਨਾਲ ਕੀਤਾ ਜਾਂਦਾ ਹੈ, ਕਿਉਂਕਿ ਜੇ ਮਾੜਾ ਜਿਹਾ ਵੀ ਇਧਰ ਪਾਸੇ ਜਾਂ ਉਧਰ ਪਾਸੇ ਹੋਇਆ ਨਾ, ਸੂਟ ਦਾ ਪੂਰਾ ਵਰਕ ਖਰਾਬ ਹੋ ਜੂ, ਪੂਰਾ ਸੂਟ ਹੀ ਖਰਾਬ ਹੋ ਜੂ। ਚਲੋ ਇਹਦਾ ਦੁਪੱਟਾ ਚੈੱਕ ਕਰਾਉਂਦੇ ਆ। ਪੂਰੇ ਦੁਪੱਟੇ ਤੁਹਾਨੂੰ ਜਾਲ ਵਰਕ ਵੇਖਣ ਨੂੰ ਮਿਲ ਜਾਂਦਾ ਹੈ, ਮਤਲਬ ਹੈਵੀ ਐਮਬ੍ਰੋਇਡਰੀ ਵਾਲਾ ਦੁਪੱਟਾ ਆਉਣ ਵਾਲਾ ਹੈ। ਆਹ ਚੈੱਕ ਕਰ ਸਕਦੇ ਹੋ ਤੁਸੀਂ, ਲੋ ਚੈੱਕ ਕਰੋ ਦੁਪੱਟਾ ਹੈ ਨਾ ਸੋਹਣਾ ਜਿਹਾ, ਪੂਰਾ ਹੈਵੀ ਦੁਪੱਟਾ ਹੈ। ਇਹਦੇ ਵਿੱਚ ਵੀ ਚਾਰ ਪੀਸ ਨੇ ਔਰ ਚਾਰ ਡਿਫਰੈਂਟ ਕਲਰ ਆਣਗੇ ਤੇ ਦੁਪੱਟਾ ਇੰਨਾ ਕਲਾਸੀ, ਇਹਦਾ ਲੁੱਕ ਮੈਂ ਤੁਹਾਨੂੰ ਚੈੱਕ ਕਰਾ ਦੇਣੀ ਆ ਕਿਸ ਤਰੀਕੇ ਦਾ ਲੁੱਕ ਆਉਣ ਵਾਲਾ ਹੈ, ਕਿਉਂਕਿ ਆਪਣੇ ਹੁੰਦਾ ਕੀ ਹੈ ਕਿ ਦੁਪੱਟਾ ਹੈਵੀ ਹੋਣਾ ਚਾਹੀਦਾ ਹੈ, ਦੁਪੱਟੇ ਦੇ ਵਰਕ ਵਧੀਆ ਹੋਣਾ ਚਾਹੀਦਾ ਹੈ। ਆਹ ਚੈੱਕ ਕਰੋ, ਬਹੁਤ ਸੋਹਣਾ ਲੱਗ ਰਿਹਾ ਜੀ। ਗੁਰੂ ਘਰ ਜਿਹੜੀ ਵੀ ਆਪਣੇ ਲੇਡੀਜ਼ਾਂ ਚਾਹੁੰਦੀਆਂ ਨੇ ਨਾ, ਉਹਨਾਂ ਨੂੰ ਇਸ ਟਾਈਪ ਦੀ ਹੈਵੀ ਕਲੈਕਸ਼ਨ ਚਾਹੀਦੇ ਹੁੰਦੇ ਆ ਜਿਹਦੇ ਵਿੱਚ ਦੁਪੱਟਾ ਹੈਵੀ ਹੋਵੇ, ਸੋਹਣਾ ਲੱਗੇ, ਘੈਂਟ ਲੱਗੇ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਗੁਰੂ ਨੂੰ ਮੰਨਦੇ ਹਾਂ ਤੇ ਗੁਰੂ ਦੇ ਘਰੇ ਆਪਾਂ ਜਾਣਾ ਹੋਵੇ ਤਾਂ ਫਿਰ ਸਰ ਤੇ ਚੁੰਨੀ ਲੈ ਕੇ ਹੀ ਜਾਈਦਾ ਹੁੰਦਾ ਹੈ, ਐਵੇਂ ਨਹੀਂ ਜਾਈਦਾ ਹੁੰਦਾ, ਕਿਉਂਕਿ ਹੋ ਸਕਦਾ ਹੈ ਬਾਕੀ ਸਾਰੇ ਅਦਰ ਧਰਮ ਵਾਲੇ ਲੋਕਾਂ ਨੂੰ ਨਹੀਂ ਪਤਾ ਹੋਵੇ ਜਾਂ ਅਦਰ ਰਿਲੀਜਨ ਵਾਲੇ ਲੋਕਾਂ ਨੂੰ ਨਹੀਂ ਪਤਾ ਹੋਵੇ, ਬਟ ਆਪਣੇ ਰਿਲੀਜਨ ਵਾਲਿਆਂ ਨੂੰ ਤਾਂ ਪਤਾ ਹੈ ਨਾ ਕਿ ਕਿਸ ਤਰੀਕੇ ਦੇ ਨਾਲ ਆਪਾਂ ਨੂੰ ਰਹਿਣਾ ਚਾਹੀਦਾ ਹੈ, ਕਿਹੜੇ ਆਰਟੀਕਲਸ ਆਪਾਂ ਨੂੰ ਰੱਖਣੇ ਚਾਹੀਦੇ ਹੈ, ਕਿਸ ਟਾਈਪ ਦੇ ਸੂਟ ਆਪਾਂ ਨੂੰ ਵੇਅਰ ਕਰਨੇ ਚਾਹੀਦੇ। ਇਹ ਸਾਰੀ ਚੀਜ਼ਾਂ ਆਪਣੇ ਘਰ ਦੀਆਂ ਲੇਡੀਜ਼ਾਂ ਸਭ ਜਾਣਦੀਆਂ ਨੇ। ਚਲੋ ਫਿਰ ਇੱਕ ਹੋਰ ਆਰਟੀਕਲ ਚੈੱਕ ਕਰਾ ਦਿੰਦੇ ਹਾਂ ਤੁਹਾਨੂੰ। ਇੱਕ ਆਹ ਵਾਲਾ ਆਰਟੀਕਲ ਚੈੱਕ ਕਰੋ। ਸਭ ਤੋਂ ਪਹਿਲਾਂ ਤੁਸੀਂ ਫੈਬਰਿਕ ਦੇਖੋ, ਫੈਬਰਿਕ ਤੁਹਾਨੂੰ ਫੈਂਡੀ ਫੈਬਰਿਕ ਮਿਲ ਜਾਂਦਾ ਹੈ। ਫੈਂਡੀ, ਕਰੰਚੀ, ਗੋਲਡ ਕ੍ਰਸ਼, ਇਸ ਟਾਈਪ ਦੇ ਆਰਟੀਕਲ ਬਹੁਤ ਜ਼ਿਆਦਾ ਮਾਰਕੀਟ 'ਚ ਟ੍ਰੈਂਡ ਕਰ ਰਹੇ ਨੇ। ਹੁਣ ਤੁਸੀਂ ਆਹ ਬਾਰਡਰ ਚੈੱਕ ਕਰੋ, ਪੂਰਾ ਬੋਰਿੰਗ ਵਰਕ ਦਾ ਬਾਰਡਰ ਆਉਣ ਵਾਲਾ। ਆ ਦੇਖੋ ਡਿਜ਼ਾਈਨ ਦੇਖ ਰਹੇ ਹੋ ਤੁਸੀਂ, ਹੈ ਨਾ ਕਲਾਸੀ? ਨਾਲੇ ਫੈਬਰਿਕ ਕੁਆਲਿਟੀ ਪ੍ਰੀਮੀਅਮ ਆ, ਨੈਕ ਪੈਟਰਨ ਇੱਕਦਮ ਘੈਂਟ ਮਿਲ ਜਾਂਦਾ ਹੈ ਤੇ ਇਹ ਵੀ ਪੂਰਾ ਅਜਮੇਰਾ ਫੈਸ਼ਨ ਦੇ ਔਨ ਬ੍ਰਾਂਡਡ ਕਲੈਕਸ਼ਨ ਹੈ। ਇਹਦਾ ਦੁਪੱਟਾ ਤੁਹਾਨੂੰ ਚੈੱਕ ਕਰਾਉਂਦੇ ਆ। ਆਹ ਦੇਖੋ, ਪੂਰਾ ਦੁਪੱਟਾ ਵੀ ਤੁਹਾਨੂੰ ਹੈਵੀ ਮਿਲੂਗਾ, ਦੇਖ ਸਕਦੇ ਹੋ ਕਿੰਨਾ ਸੋਹਣਾ ਦੁਪੱਟਾ ਆਉਣ ਵਾਲਾ ਹੈ ਤੇ ਸਾਈਡਾਂ 'ਚ ਤੁਹਾਨੂੰ ਵਰਕ ਵੇਖਣ ਨੂੰ ਮਿਲ ਜਾਂਦਾ ਹੈ, ਨਿੱਕੀ ਨਿੱਕੀ ਬੂਟੇ ਦਾ ਪੂਰੇ ਦੁਪੱਟੇ ਦੇ ਅੰਦਰ ਕੰਮ ਕੀਤਾ ਗਿਆ, ਮਤਲਬ ਹੈਵੀ ਪਾਰਟੀ ਵੇਅਰ ਦੁਪੱਟਾ ਆਉਣ ਵਾਲਾ ਹੈ। ਇਹ ਸਾਰੇ ਆਪਾਂ ਪਾਰਟੀ ਵੇਅਰ ਕਲੈਕਸ਼ਨ ਚੈੱਕ ਕੀਤੇ ਆ। ਅੱਜ ਆਪਣੇ ਕੋਲ ਰੈਗੂਲਰ ਵੇਅਰ ਆਰਟੀਕਲਸ ਵੀ ਨੇ। ਜੇ ਤੁਸੀਂ ਰੈਗੂਲਰ ਵੇਅਰ ਕਲੈਕਸ਼ਨ ਲੈਣਾ, ਤੁਸੀਂ ਉਹ ਵੀ ਲੈ ਸਕਦੇ ਹੋ। ਜੇ ਪਾਰਟੀ ਵੇਅਰ ਇਸ ਤਰੀਕੇ ਦੇ ਤੁਸੀਂ ਆਰਟੀਕਲਸ ਲੈਣੇ, ਤੁਸੀਂ ਇਸ ਟਾਈਪ ਦੇ ਵੀ ਪਾਰਟੀ ਵੇਅਰ ਆਰਟੀਕਲਸ ਪਰਚੇਜ਼ ਕਰ ਸਕਦੇ ਹੋ ਕਿ ਸੂਟ ਦਾ ਲੁੱਕ ਪੂਰੇ ਦੁਪੱਟੇ ਤੋਂ ਹੀ ਆਉਂਦਾ ਹੈ। ਤਾਂ ਇਹ ਵਾਲੇ ਆਰਟੀਕਲ ਰੱਖੋ ਆਪਣੀ ਦੁਕਾਨ ਤੇ, ਕਸਟਮਰ ਨੂੰ ਦਿਖਾਓ, ਉਹਨਾਂ ਕੋਲੋਂ ਸਿਲੈਕਟ ਕਰਾਓ ਤੇ ਉਹਨਾਂ ਨੂੰ ਦੇ ਦਿਓ ਕਲੈਕਸ਼ਨ, ਕਸਟਮਰ ਰਿਪੀਟ ਆਊਗਾ।
ਦੋ ਸੌ ਪਰਸੈਂਟ ਗਾਰੰਟੀ ਦੇ ਨਾਲ ਰਿਪੀਟ ਆਊਗਾ। ਕਿਉਂ? ਕਿਉਂਕਿ ਉਹਨਾਂ ਨੂੰ ਚਾਹੀਦਾ ਕੀ ਹੈ? ਉਹਨਾਂ ਨੂੰ ਚਾਹੀਦੀ ਹੈ ਕੁਆਲਿਟੀ ਵਾਲੇ ਪ੍ਰੋਡਕਟ, ਉਹਨਾਂ ਨੂੰ ਚਾਹੀਦੇ ਹੈ designer pieces, party wear collection, unique varieties ਉਹਨਾਂ ਨੂੰ ਚਾਹੀਦੀ ਹੈ ਜਿਹੜੀ ਕਿਸੇ ਹੋਰ ਕੋਲ ਨਾ ਹੋਵੇ। ਤੇ ਤੁਸੀਂ ਸੂਰਤ ਤੋਂ ਕੱਪੜਾ ਪਰਚੇਸ ਕਰ ਰਹੇ ਹੋ, ਮੈਂ ਗਾਰੰਟੀ ਦੇ ਨਾਲ ਕਹਿ ਸਕਦੀ ਹਾਂ ਕਿ ਦੂਜੇ ਕੋਲ ਤਾਂ ਮਿਲ ਹੀ ਨਹੀਂ ਸਕਦਾ ਇਸ ਟਾਈਪ ਦਾ ਕਲੈਕਸ਼ਨ। ਆਪਣਾ ਆਲਰੇਡੀ ਪੰਜਾਬ ਦੇ ਅੰਦਰ ਬਹੁਤ ਸਾਰੀ ਸਿਟੀ ਦੇ ਅੰਦਰ ਕਲੈਕਸ਼ਨ ਜਾਂਦਾ ਹੈ। ਉਹ ਸਾਨੂੰ ਹਰ ਵਾਰ ਇੱਕ ਹੀ ਚੀਜ਼ ਕਹਿੰਦੇ ਨੇ ਕਿ ਮੈਡਮ, ਜਿਹੜਾ ਕਲੈਕਸ਼ਨ ਤੁਸੀਂ ਦੇ ਰਹੇ ਹੋ ਨਾ, ਸਾਡੇ ਇੱਥੇ ਨਹੀਂ ਹੈਗਾ, ਜਿਹੜੀ ਵੈਰਾਈਟੀ ਤੁਸੀਂ ਦੇ ਰਹੇ ਹੋ ਸਾਡੇ ਇੱਥੇ ਆਈ ਨਹੀਂ ਹਾਲੇ ਤੱਕ। ਤੁਸੀਂ ਸੋਚਦੇ ਹੋ ਸਾਰੇ ਕਿ ਆਪਣੇ ਜਿਹੜੇ ਹਾਲੇ ਫੈਬਰਿਕ ਚੱਲ ਰਹੇ ਨੇ ਨਾ, ਉਹ ਮਾਰਕੀਟ 'ਚ ਕਦੋਂ ਆਣਗੇ? ਛੇ ਮੰਥਸ ਬਾਅਦ। ਜੀ ਹਾਂ, ਛੇ ਮਹੀਨੇ ਬਾਅਦ ਆਣਗੇ। ਤੇ ਆਪਣੇ ਕੋਲ ਤਾਂ ਹਾਲੇ ਹੀ ਕਲੈਕਸ਼ਨ ਨੇ, ਉਹ ਤੁਸੀਂ ਆਪਣੇ ਕਸਟਮਰ ਨੂੰ ਦਿਓਗੇ, ਉਹ ਲੈ ਕੇ ਜਾਊਗਾ। ਜਦੋਂ ਛੇ ਮਹੀਨੇ ਬਾਅਦ ਮਾਰਕੀਟ 'ਚ ਕਲੈਕਸ਼ਨ ਹੈ, ਤੁਹਾਡਾ ਕਸਟਮਰ ਕਹਿ ਸਕਦਾ ਨਾ, ਅਰੇ ਇਹ ਕਲੈਕਸ਼ਨ ਤਾਂ ਆਪਾਂ ਉਸ ਵੀਰ ਜੀ ਤੋਂ ਛੇ ਮਹੀਨੇ ਪਹਿਲਾਂ ਹੀ ਲੈ ਲਿਆ ਸੀਗਾ, ਤਾਂ ਮੈਂ ਪਹਿਲਾਂ ਹੀ ਵੇਅਰ ਕਰਤਾ। ਇਹੀ ਤਾਂ ਖਾਸ ਗੱਲ ਹੈ ਸੂਰਤ ਦੀ ਕਿ ਸੂਰਤ 'ਚ ਸਭ ਤੋਂ ਪਹਿਲਾਂ ਕੱਪੜਾ ਬਣ ਕੇ ਤਿਆਰ ਹੋ ਜਾਂਦਾ ਹੈ, ਜਿਹੜਾ ਕਿ ਪੂਰੇ ਇੰਡੀਆ 'ਚ ਨਹੀਂ ਹੁੰਦਾ, ਤੇ ਫਿਰ ਐਕਸਪੋਰਟ ਕੀਤਾ ਜਾਂਦਾ ਹੈ ਤਾਂ ਵਰਲਡ ਵਾਈਡ। ਜੀ ਹਾਂ, ਅਜਮੇਰਾ ਫੈਸ਼ਨ ਵੱਲੋਂ ਤੁਹਾਨੂੰ ਵਰਲਡ ਵਾਈਡ ਸ਼ਿਪਿੰਗ ਦੀ ਫੈਸਿਲਿਟੀ ਮਿਲ ਜਾਂਦੀ ਹੈ, ਕਿਉਂਕਿ ਆਪਣੇ ਇੱਥੇ ਆਲਰੇਡੀ ਪੈਂਤੀ ਪਲੱਸ ਕੰਟਰੀ ਦੇ ਅੰਦਰ ਕਲੈਕਸ਼ਨ ਜਾਂਦਾ ਹੈ। ਜੇ ਤੁਹਾਨੂੰ ਫੋਰਨ ਕੰਟਰੀ ਵੀ ਕਲੈਕਸ਼ਨ ਮੰਗਾਉਣਾ, ਤੁਸੀਂ ਉੱਥੇ ਵੀ ਮੰਗਾ ਸਕਦੇ ਹੋ, ਵੀਡੀਓ ਕਾਲ ਦੀ ਫੈਸਿਲਿਟੀ ਹੈਗੀ ਆ। ਬਾਕੀ ਟਰਾਂਸਪੋਰਟ ਫੈਸਿਲਿਟੀ ਤੁਹਾਨੂੰ ਏਵਨ ਮਿਲ ਜਾਂਦੀ ਹੈ, ਬਾਈ ਸ਼ਿਪ, ਬਾਈ ਕਾਰਗੋ ਜਾਂ ਬਾਈ ਟਰੈਵਲ, ਜਿਵੇਂ ਚਾਹੁੰਦੇ ਹੋ ਉਸੇ ਤਰੀਕੇ ਨਾਲ, ਕਿਉਂਕਿ ਤੁਹਾਡਾ ਕਲੈਕਸ਼ਨ ਹੈ, ਤੁਸੀਂ ਆਪਣੇ ਫੈਸਿਲਿਟੀ ਹਿਸਾਬ ਨਾਲ ਤੁਸੀਂ ਦੱਸ ਸਕਦੇ ਹੋ ਕਿ ਸਾਨੂੰ ਕਾਰਗੋ ਤੋਂ ਮੰਗਾਉਣਾ ਹੈ, ਸਾਨੂੰ ਟਰੈਵਲ ਤੋਂ ਮੰਗਾਉਣਾ ਹੈ, ਉਸੇ ਤੋਂ ਹੀ ਆਪਾਂ ਕਲੈਕਸ਼ਨ ਭੇਜਾਂਗੇ, ਤਾਂ ਉਹਦੀ ਟੈਨਸ਼ਨ ਨਾ ਲਿਓ। ਦੂਜੇ ਇੰਸ਼ੋਰੈਂਸ ਹੋ ਕੇ ਜਾਂਦਾ ਹੈ, ਟੈਨਸ਼ਨ ਤਾਂ ਉਵੇਂ ਨਹੀਂ ਰਹਿਣੀ, ਕਿਉਂਕਿ ਪੂਰੀ ਜਵਾਬਦਾਰੀ ਅਜਮੇਰਾ ਫੈਸ਼ਨ ਦੀ ਹੋ ਜਾਂਦੀ ਹੈ। ਤੀਜੀ ਗੱਲ ਇਹ ਹੈ ਕਿ ਇੱਥੇ ਜਿਹੜਾ ਕਲੈਕਸ਼ਨ ਤੁਸੀਂ ਪਰਚੇਸ ਕਰੋਗੇ, ਉਹ ਵਾਟਰਪ੍ਰੂਫ ਪੈਕੇਜਿੰਗ ਦੇ ਨਾਲ ਵੀ ਜਾਂਦਾ ਹੈ। ਮਤਲਬ ਇਹੀ ਨਹੀਂ ਕਿ ਇੰਸ਼ੋਰੈਂਸ ਦੇ ਰਿਹਾ ਤਾਂ ਬਸ ਪੈਕ ਕਰਕੇ ਭੇਜਤਾ, ਨਾ ਜੀ ਨਾ, ਪੂਰੀ ਵਾਟਰਪ੍ਰੂਫ ਪੈਕੇਜਿੰਗ ਕੀਤੀ ਜਾਂਦੀ ਹੈ ਤਾਂ ਉਹ ਤੁਹਾਡੇ ਘਰੇ ਕਲੈਕਸ਼ਨ ਜਾਂਦਾ ਹੈ। ਤਾਂ I hope ਤੁਹਾਨੂੰ ਅੱਜ ਦਾ ਕਲੈਕਸ਼ਨ ਸੋਹਣਾ ਲੱਗਿਆ ਹੋਊਗਾ। ਬਾਕੀ ਤੁਸੀਂ ਇੱਕ ਨਜ਼ਰ 'ਚ ਵਾਪਸ ਦੇਖ ਸਕਦੇ ਹੋ ਕਲੈਕਸ਼ਨ ਪੂਰੇ, ਇੱਥੇ ਬਹੁਤ ਸਾਰੇ ਕਲੈਕਸ਼ਨਸ ਮੈਂ ਰੱਖ ਦਿੱਤੇ ਨੇ। ਇਹ ਸਾਰਾ ਕਲੈਕਸ਼ਨ ਤੁਸੀਂ ਮੰਗਾ ਸਕਦੇ ਹੋ। ਜਿਹੜਾ ਵੀ ਕਲੈਕਸ਼ਨ ਚਾਹੀਦਾ ਉਹਦਾ ਸਕਰੀਨਸ਼ਾਟ ਲੈ ਲਿਓ, ਸਕਰੀਨ ਤੇ ਨੰਬਰ ਮੈਂਸ਼ਨ ਕੀਤਾ ਹੋਇਆ ਆਲਰੇਡੀ, ਉਹਨਾਂ ਨੂੰ ਕੰਟੈਕਟ ਕਰ ਲਿਓ ਤੇ ਮੰਗਾ ਲਿਓ। ਮੇਰੀ ਟੀਮ ਦਾ ਹੀ ਨੰਬਰ ਹੈ, ਜਿਹੜੀ ਲੈਂਗੁਏਜ ਕਹੋਗੇ ਉਸੇ ਲੈਂਗੁਏਜ 'ਚ ਤੁਹਾਡੇ ਨਾਲ ਗੱਲਬਾਤ ਕਰ ਲੈਣਗੇ। ਦੂਜੀ ਗੱਲ ਇਹ ਹੈ ਕਿ ਸਾਰਾ ਕਲੈਕਸ਼ਨ ਤੁਸੀਂ ਵਿਜ਼ਿਟ ਕਰਕੇ ਦੇਖਣਾ ਹੈ, ਕਿਉਂਕਿ ਆਪਣੇ ਕੋਲ ਵੈਰਾਈਟੀਜ਼ ਹਾਲੇ ਹੋਰ ਵੀ ਬਹੁਤ ਸਾਰੇ ਨੇ। ਤਾਂ ਇਹ ਸਾਰਾ ਕਲੈਕਸ਼ਨ ਵੇਖਣ ਵਾਸਤੇ ਤੁਹਾਨੂੰ ਵਿਜ਼ਿਟ ਕਰਨਾ ਪਊਗਾ ਅਜਮੇਰਾ ਫੈਸ਼ਨ, ਜਿਹੜਾ ਕਿ ਓਨਲੀ ਸੂਰਤ ਦੇ ਅੰਦਰ ਲੋਕੇਟਡ ਹੈ। ਜਿਹੜੇ ਲੋਕੀ ਮੈਨੂੰ ਪੁੱਛਦੇ, ਮੈਡਮ ਜੀ ਤੁਹਾਡਾ ਐਡਰੈਸ ਕਿੱਥੇ ਹੈ ਜਲੰਧਰ ਦੇ ਅੰਦਰ, ਤੁਹਾਡਾ ਐਡਰੈਸ ਕਿੱਥੇ ਹੈ ਪੰਜਾਬ ਦੇ ਅੰਦਰ, ਮੈਂ ਤੁਹਾਨੂੰ ਕਲੀਅਰ ਕਰ ਦਿੰਦੀ ਹਾਂ ਕਿ ਸਿਰਫ ਸੂਰਤ ਦੇ ਅੰਦਰ ਹੈ। ਬਾਕੀ ਆਲ ਓਵਰ ਇੰਡੀਆ ਆਪਣੇ ਫਰੈਂਚਾਈਜ਼ੀਜ਼ ਨੇ ਅਜਮੇਰਾ ਟ੍ਰੈਂਡਸ ਦੀ, ਨਾ ਕਿ ਅਜਮੇਰਾ ਫੈਸ਼ਨ ਹੈਗਾ, ਅਜਮੇਰਾ ਟ੍ਰੈਂਡਸ ਉਹ ਆਪਣੇ ਫਰੈਂਚਾਈਜ਼ੀਜ਼ ਨੇ। ਜਿਸ ਫਰੈਂਚਾਈਜ਼ੀ ਲੈਣਾ ਹੈ ਤੁਸੀਂ ਉਹ ਵੀ ਲੈ ਸਕਦੇ ਹੋ। ਆਪਣੇ ਦੋ ਫਰੈਂਚਾਈਜ਼ੀ ਨੇ ਅਜਮੇਰਾ ਟ੍ਰੈਂਡਸ, ਦੂਜੀ ਆਪਣੀ ਲਿਟਲ ਵਿੰਗਸ। ਉਹਦੇ ਵਾਸਤੇ ਮੈਂ ਇੱਕ ਦੂਜੀ ਵੀਡੀਓ ਲੈ ਕੇ ਆਉਂਗੀ ਜਿਹਦੇ ਵਿੱਚ ਮੈਂ ਤੁਹਾਨੂੰ ਪ੍ਰੋਪਰ ਫਰੈਂਚਾਈਜ਼ੀ ਬਾਰੇ ਦੱਸਾਂਗੀ। ਤਾਂ ਉਹਦੇ ਵਾਸਤੇ ਤੁਹਾਨੂੰ ਕਰਨਾ ਕਿ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਰੱਖਣਾ ਹੈ, ਬੈਲ ਆਈਕਨ ਪ੍ਰੈਸ ਕਰਕੇ ਰੱਖਣਾ ਹੈ, ਜਦੋਂ ਵੀ ਉਹ ਵੀਡੀਓ ਆਊਗੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਊਗਾ। ਨਾਲੇ ਪਲੀਜ਼ ਮੈਨੂੰ ਕਮੈਂਟ ਕਰਕੇ ਦੱਸ ਦਿਓ ਤੁਹਾਨੂੰ ਅੱਜ ਦਾ ਕਲੈਕਸ਼ਨ ਕਿਹੋ ਜਿਹਾ ਲੱਗਿਆ। ਬਾਕੀ ਪਰਚੇਜ਼ਿੰਗ ਕਰ ਲਿਓ, ਕਿਉਂਕਿ ਟ੍ਰੈਂਡੀ ਡਿਜ਼ਾਈਨਰ ਪੀਸਸ ਨੇ, ਫੇਰ ਨਹੀਂ ਮਿਲਦੇ ਜੇ ਇੱਕ ਵਾਰੀ ਖਤਮ ਹੋ ਗਏ, ਸੱਚੀ ਕਹਿ ਰਹੀ ਹਾਂ, ਨਹੀਂ ਮਿਲਦੇ, ਕਿਉਂਕਿ ਫਿਰ ਦੂਜਾ ਹੀ ਡਿਜ਼ਾਈਨ ਬਣ ਕੇ ਆਊਗਾ। ਤਾਂ ਚਲੋ ਮਿਲਦੇ ਹਾਂ ਨਈ ਵੀਡੀਓ ਦੇ ਅੰਦਰ, ਧੰਨਵਾਦ।